ਫਾਈਟਿੰਗ ਦੀ ਗੱਲ ਹੈ, ਇਨਫਾਈਟਿੰਗ ਕਿਤੇ ਨਹੀਂ ਹੈ। ਇੱਕ ਅੱਧਾ ਵਿਅਕਤੀ ਵਿਸ਼ੇਸ਼, ਜਿਨ੍ਹਾਂ ਦਾ ਕਈਆਂ ਦਾ ਕੰਮ ਹੀ ਇਹ ਹੁੰਦਾ ਕਿ ਅਸੀਂ ਲੜਨਾ ਹੈ, ਅਸੀਂ ਆਪਣੀ ਗੱਲ ਕਰਨੀ ਹੈ। Somebody feels ਕਿ ਮੇਰੇ ਪਾਸ ਹੀ ਵਿਜ਼ਨ ਹੈ ਔਰ ਕਿਸੇ ਕੇ ਪਾਸ ਵਿਜ਼ਨ ਨਹੀਂ ਹੈ, ਮੈਂ ਹੀ ਇਕੱਲਾ ਦਿਸ਼ਾ ਔਰ ਦਸ਼ਾ ਦੇ ਸਕਦਾ ਹੈ। ਹਾਂ, ਇਸ ਤਰ੍ਹਾਂ ਦੀ ਇੱਕਾ ਦੁੱਕਾ ਗੱਲ ਹੈ। ਵਿਅਕਤੀ ਦੇ ਕਿਸੇ ਉਂਗਲ ਨੂੰ ਸ਼ੂਗਰ ਹੋ ਜਾਏ, ਜ਼ਖਮ ਹੋ ਜਾਏ, ਤਾਂ it's better ਕਿ ਉਹਨੂੰ ਕੱਟ ਦੇਣਾ ਚਾਹੀਦਾ। ਸੋ ਮੈਨੂੰ ਲੱਗਦਾ ਹੈ ਕਿ ਹੁਣ ਸਹੀ ਵਕਤ ਆ ਗਿਆ ਹੈ, ਹੁਣ ਪਾਰਟੀ ਬਹੁਤ ਸਾਰਾ ਨੁਕਸਾਨ ਨਹੀਂ ਝੱਲ ਸਕਦੀ।
ਭਗਵੰਤ ਮਾਨ ਦੇ ਨਾਲ ਤੁਹਾਡੀ ਕੀ ਇਕੁਏਸ਼ਨ ਹੈ? ਉਹ ਰਾਤ ਦਾ ਜੋ ਮਾਮਲਾ ਸੀਗਾ, ਉਹ ਕੀ ਮਾਮਲਾ ਸੀ?
ਸੋ ਦੇਖੋ, ਕਈ ਲੋਕਾਂ ਨੂੰ ਮੈਂ ਹਜਮ ਨਹੀਂ ਹੋ ਰਿਹਾ। ਕੌਣ ਕਿਹਨੂੰ ਕਹਿ ਰਿਹਾ ਜਾਂ ਮਨਪ੍ਰੀਤ ਸਿੰਘ ਬਾਦਲ ਕੀ ਕਹਿ ਰਿਹਾ, ਮੈਂ ਕਦੇ ਕਿਸੇ ਨੂੰ ਦਿਨੇ ਮਿਲਣ, ਮੈਂ ਰਾਤ ਨੂੰ ਕਦੇ ਕਿਸੇ ਨੂੰ ਮਿਲਣ ਨਹੀਂ ਜਾਂਦਾ।
ਪੰਜਾਬ ਵਿੱਚ 2024 ਦੀ ਕੀ ਤਿਆਰੀ ਹੈ ਕਾਂਗਰਸ ਦੀ? ਸਾਡੇ ਨਾਲ ਇਸ ਵਕਤ ਨੇ ਪੰਜਾਬ ਕਾਂਗਰਸ ਦੇ ਚੀਫ ਰਾਜਾ ਅਮਰਿੰਦਰ ਵੜਿੰਗ, ਸਿੱਧਾ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਰ, ਪਿਛਲੀ ਵਾਰ 8 ਵਿੱਚ 13 ਵਿੱਚ 8 ਸੀਟਾਂ ਤੁਸੀਂ ਜਿੱਤੀ ਸੀ, ਇਸ ਵਾਰ ਕੀ ਤਿਆਰੀ ਹੈ ਕਾਂਗਰਸ ਦੀ?
ਦੇਖੋ, ਵੈਸੇ ਤਾਂ ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵਾਰੀ ਵੀ ਜਿਹੜੀ ਲਾਰਜੈਸਟ ਪਾਰਟੀ ਚਾਰਾਂ ਪਾਰਟੀਆਂ ਚੋਂ ਨਿਕਲੇ, ਉਹ ਕਾਂਗਰਸ ਪਾਰਟੀ ਬਣੇ। ਅਸੀਂ ਜਦੋਂ ਇਲਾਕਿਆਂ 'ਚ ਜਾਂਦੇ ਹਾਂ, ਕਾਫੀ ਲੋਕ ਇਹ ਸਾਨੂੰ ਗੱਲ ਕਹਿੰਦੇ ਨੇ ਕਿ ਕਾਂਗਰਸ ਨੇ ਚੰਗਾ ਹੁੰਦਾ ਜੇ ਅੱਜ ਕਾਂਗਰਸ ਪਾਰਟੀ ਹੁੰਦੀ, ਔਰ ਮੈਨੂੰ ਪੂਰਨ ਉਮੀਦ ਹੈ ਕਿ ਚੰਗੀਆਂ ਸੀਟਸ ਦੇ ਨਾਲ ਹਾਈਐਸਟ ਨੰਬਰ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਰਹੇਗਾ। ਜਿੱਥੋਂ ਤੱਕ ਤੁਸੀਂ ਕਹਿੰਦੇ ਹੋ ਕਿ ਤਿਆਰੀ ਕੀ ਹੈ, ਅਸੀਂ ਸੰਗਠਨ ਦੀ ਅਗਰ ਗੱਲ ਕਰੀਏ ਤਾਂ ਬਿਲਕੁਲ ਅਸੀਂ ਬੂਥ ਸਤਰ ਦਾ ਜਿਹੜਾ ਸੰਗਠਨ ਹੁੰਦਾ ਉਹ ਇਸ ਵਾਰੀ ਅਸੀਂ ਤਿਆਰੀ ਕਰ ਲਈ ਹੈ। ਹੁਣ ਤੋਂ ਹੀ ਸਾਡੀ ਬੂਥ ਸਤਰ ਦੇ ਸੰਗਠਨ ਦੀ ਤਿਆਰੀ ਹੈ, ਸਾਡੀਆਂ ਮੀਟਿੰਗਸ ਹੋ ਰਹੀਆਂ ਹੈ, ਅਸੀਂ ਵਰਕ ਐਲੋਕੇਸ਼ਨ ਉਹਨਾਂ ਨੂੰ ਕਰ ਦਿੱਤਾ ਗਈ ਹੈ ਔਰ ਪਹਿਲੀ ਵਾਰੀ 11 ਤਰੀਕ ਨੂੰ ਸਾਡੀ ਉਹ ਤਮਾਮ ਲੋਕਾਂ ਦੇ ਨਾਲ ਮੀਟਿੰਗ, ਯਾਨੀ ਕਿ ਕਨਵੈਨਸ਼ਨ ਲੈਣ ਵਾਸਤੇ ਆਲ ਇੰਡੀਆ ਕਾਂਗਰਸ ਪਾਰਟੀ ਦੇ ਪ੍ਰਧਾਨ ਖਰਗੇ ਸਾਹਿਬ ਵੀ ਆ ਰਹੇ ਨੇ। ਸੋ ਜਿਹੜਾ ਕੰਮ ਅਸੀਂ ਇਲੈਕਸ਼ਨ ਦਰਮਿਆਨ ਕਰਦੇ ਹੁੰਨੇ ਆ, ਉਹ ਅਸੀਂ ਤਿਆਰੀਆਂ ਹੁਣੇ ਤੋਂ ਵਿੱਢੀਆਂ ਵੀ ਹੈ। ਬਟ ਹਾਂ, ਪੋਲਿਟਿਕਸ ਦੇ ਵਿੱਚ ਅਖੀਰਲੇ 15 ਦਿਨ ਬਹੁਤ ਅਹਿਮ ਹੁੰਦੇ ਹੈ। ਕਿਸ ਕਰਵਟ ਊਠ ਬੈਠ ਜਾਏ, ਇਹਦਾ ਅੱਜਕੱਲ ਦੀ ਪੋਲਿਟਿਕਸ ਦੇ ਵਿੱਚ ਥੋੜਾ ਜਿਹਾ ਪ੍ਰੈਡਿਕਟ ਕਰਨਾ ਮੁਸ਼ਕਿਲ ਹੋ ਗਿਆ ਹੈ। ਬਟ ਜਿਸ
ਤੁਸੀਂ ਮੰਨਦੇ ਹੋ ਮੁਸ਼ਕਿਲ ਹੈ, ਲੇਕਿਨ ਦੋ ਚੀਜ਼ਾਂ ਹੈ ਕਾਂਗਰਸ ਵਿੱਚ। ਇੱਕ ਹੈ ਕਿ ਅਲਾਇੰਸ ਹੋ ਰਿਹਾ, ਨਹੀਂ ਹੋ ਰਿਹਾ। ਹੁਣੇ ਵੀ ਅਗਰ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਦੀ ਗੱਲ ਸੁਣੀਏ ਤਾਂ ਉਹ ਕਹਿ ਰਹੇ ਹੈ ਕਿ 13 ਸੀਟਾਂ ਉਹ ਜਿੱਤ ਰਹੇ ਨੇ, ਕਾਂਗਰਸ ਵਿੱਚ ਕੋਈ ਅਲਾਇੰਸ ਨਹੀਂ ਹੋ ਰਿਹਾ। ਔਰ ਦੂਜੀ ਹੈ ਕਾਂਗਰਸ ਦੀ ਇਨਫਾਈਟਿੰਗ।
ਯਾ ਦੇਖੋ, 13 ਦੀਆਂ 13 ਕੋਈ ਬੰਦਾ, all the best to Aam Aadmi Party, but ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਗੱਲ ਕਹਿਣੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਕੌਣ 13 ਦੀਆਂ 13 ਜਿੱਤਦਾ ਹੈ ਜਾਂ ਕੌਣ ਪਾਰਲੀਮੈਂਟ ਦੇ ਵਿੱਚ ਬਾਜੀ ਮਾਰਦੀ ਹੈ। ਹਾਂ, ਜਿੱਥੋਂ ਤੱਕ ਇਨਫਾਈਟਿੰਗ ਦੀ ਗੱਲ ਹੈ, ਇਨਫਾਈਟਿੰਗ ਕਿਤੇ ਨਹੀਂ ਹੈ। ਇੱਕ ਅੱਧਾ ਵਿਅਕਤੀ ਵਿਸ਼ੇਸ਼, ਜਿਨ੍ਹਾਂ ਦਾ ਕਈਆਂ ਦਾ ਕੰਮ ਹੀ ਇਹ ਹੁੰਦਾ ਕਿ ਅਸੀਂ ਲੜਨਾ ਹੈ, ਅਸੀਂ ਆਪਣੀ ਗੱਲ ਕਰਨੀ ਹੈ। Somebody feels ਕਿ ਮੇਰੇ ਪਾਸ ਹੀ ਵਿਜ਼ਨ ਹੈ ਔਰ ਕਿਸੇ ਕੇ ਪਾਸ ਵਿਜ਼ਨ ਨਹੀਂ ਹੈ, ਮੈਂ ਹੀ ਇਕੱਲਾ ਦਿਸ਼ਾ ਔਰ ਦਸ਼ਾ ਦੇ ਸਕਦਾ ਹੈ। ਹਾਂ, ਇਸ ਤਰ੍ਹਾਂ ਦੀ ਇੱਕਾ ਦੁੱਕਾ ਗੱਲ ਹੈਗੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਆਉਣ ਵਾਲੇ ਸਮੇਂ 'ਚ ਆਲ ਇੰਡੀਆ ਕਾਂਗਰਸ ਕਮੇਟੀ ਦੇ ਕੋਲੇ ਉਹ ਸਾਰੇ ਤਮਾਮ ਮਾਮਲੇ ਹੈਗੇ ਨੇ, ਉਹ ਜਲਦੀ ਨਜਿੱਠੇ ਜਾਣਗੇ। Before election on well time ਉਹ ਸਾਰਿਆਂ ਦਾ ਹੱਲ ਹੋ ਜਾਏਗਾ।
ਤੁਸੀਂ ਪਹਿਲੇ ਵੀ ਗੱਲ ਕੀਤੀ ਇਨਡਿਸਪਲਿਨ ਦੀ ਔਰ ਇਹ ਗੱਲ ਅਲੱਗ-ਅਲੱਗ ਵੱਖਰੇ ਮੌਕੇ ਵਿੱਚ ਵੀ ਉੱਭਰੀ ਹੈ, ਦਵਿੰਦਰ ਯਾਦਵ ਦੇ ਨਾਲ ਵੀ ਗੱਲ ਹੋਈ ਹੈ, ਲੇਕਿਨ ਇਸ ਤਰ੍ਹਾਂ ਲੱਗਦਾ ਹੈ ਕਿ ਕਾਂਗਰਸ ਦਾ ਕੋਈ ਮਨ ਨਹੀਂ ਹੈਗਾ ਹੈ ਕਿ ਕੋਈ ਐਕਸ਼ਨ ਲੈਣ, ਕਿਉਂਕਿ ਤੁਸੀਂ ਕਈ ਵਾਰ ਕਈ ਦਫਾ ਕਹਿ ਚੁੱਕੇ ਹੋ ਕਿ ਐਕਸ਼ਨ ਹੋਏਗਾ, ਹੁਣ ਤੱਕ ਤਾਂ ਕੋਈ ਐਕਸ਼ਨ ਨਹੀਂ ਦੇਖਿਆ ਗਿਆ। ਔਰ ਨਵਜੋਤ ਸਿੰਘ ਸਿੱਧੂ ਜਿਸ ਤਰ੍ਹਾਂ ਉਹ ਵੀ ਟਵੀਟ ਕਰਕੇ ਵਾਪਸ ਜਵਾਬ, ਪਲਟ ਕੇ ਜਵਾਬ ਦਿੰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ?
ਚਲੋ, ਮੈਂ ਨਾ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਲੈ ਕੇ, ਪਰ ਮੈਨੂੰ ਲੱਗਦਾ ਕਿ ਹੁਣ ਇਨਡਿਸਪਲਿਨ ਤੇ ਗੱਲ ਕਰਨੀ ਪਏਗੀ। ਮੈਂ ਅਕਸਰ ਇਹ ਐਗਜ਼ਾਮਪਲ ਕੋਟ ਕਰਦਾ ਕਿ ਅਗਰ ਵਿਅਕਤੀ ਦੇ ਕਿਸੇ ਉਂਗਲ ਨੂੰ ਸ਼ੂਗਰ ਹੋ ਜਾਏ, ਜ਼ਖਮ ਹੋ ਜਾਏ, ਤਾਂ it's better ਕਿ ਉਹਨੂੰ ਕੱਟ ਦੇਣਾ ਚਾਹੀਦਾ। ਸੋ ਮੈਨੂੰ ਲੱਗਦਾ ਕਿ ਹੁਣ ਸਹੀ ਵਕਤ ਆ ਗਿਆ ਹੈ। ਹੁਣ ਪਾਰਟੀ ਬਹੁਤ ਸਾਰਾ ਨੁਕਸਾਨ ਨਹੀਂ ਝੱਲ ਸਕਦੀ। ਪਾਰਟੀ ਨੇ ਬਹੁਤ ਸਾਰਾ ਨੁਕਸਾਨ ਮਗਰਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਇਨਡਿਸਪਲਿਨ ਕਰਕੇ ਝੱਲਿਆ ਐਂਡ I think ਕੋਈ ਵਿਅਕਤੀ ਵਿਸ਼ੇਸ਼ ਦੇ ਕਰਕੇ ਹੁਣ ਪਾਰਟੀ ਰੁਕੇਗੀ ਨਹੀਂ। ਅਗਰ ਇਸ ਤਰ੍ਹਾਂ ਦਾ ਚੱਲਦਾ ਰਿਹਾ ਸਿਲਸਿਲਾ, ਮੈਨੂੰ ਲੱਗਦਾ ਜਲਦੀ ਪਾਰਟੀ ਉਹਦੇ ਤੇ ਕੋਈ ਨਾ ਕੋਈ ਕੋਗਨੀਜੈਂਸ ਲਏਗੀ, ਨਹੀਂ ਤਾਂ ਫਿਰ ਕੋਈ ਗੱਲ ਹੀ ਨਹੀਂ ਰਹੇਗੀ।
ਕਿਉਂਕਿ ਤੁਸੀਂ ਕਈ ਵਾਰ ਇਹ ਗੱਲ ਕਰ ਚੁੱਕੇ ਹੋ, ਹੁਣ ਤੱਕ ਕੋਈ ਐਕਸ਼ਨ ਨਹੀਂ ਹੈ, ਬਟ ਪਾਰਟੀ ਪ੍ਰੈਜ਼ੀਡੈਂਟ ਹੋਣ ਦੇ ਬਾਅਦ ਇਸ ਤਰ੍ਹਾਂ ਦਾ ਤੁਸੀਂ ਪਹਿਲੇ ਪੇਸ਼ ਕਰ ਚੁੱਕੇ ਹੋ, ਉਹਦੇ ਬਾਅਦ ਕਿਉਂ ਇੰਨੀ ਦੇਰੀ ਹੋ ਰਹੀ ਹੈ? ਕੀ ਵਜ੍ਹਾ ਹੋ ਸਕਦੀ ਹੈ?
ਨਹੀਂ, ਦੇਖੋ,
ਔਰ ਅਗਰ ਹੋਣਾ ਹੈ ਤੇ ਲੋਕ ਸਭਾ ਤੋਂ ਪਹਿਲੇ ਹੋਏਗਾ, ਉਹਨਾਂ ਨੂੰ ਸੀਟ ਮਿਲੇਗੀ, ਨਹੀਂ ਮਿਲੇਗੀ ਉਹਨਾਂ ਨੂੰ?
ਟੂ ਬੀ ਵੈਰੀ ਓਨੈਸਟ, ਮੈਂ ਪਾਰਟੀ ਪ੍ਰਧਾਨ ਹੁੰਦਿਆਂ ਕਦੇ ਕਿਸੇ ਦੀ ਸ਼ਿਕਾਇਤ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਹਜੇ ਤੱਕ ਕੀਤੀ ਨਹੀਂ ਸੀ। ਫਸਟ ਟਾਈਮ it happens ਕਿ ਕੁਝ ਪਾਰਟੀ ਨੂੰ ਦੇ ਧਿਆਨ ਦੇ ਵਿੱਚ ਹਾਈ ਕਮਾਂਡ ਦੇ ਇਨਡਿਸਪਲਿਨ ਦਾ ਮਾਮਲਾ ਧਿਆਨ ਦੇ ਵਿੱਚ ਲਿਆਂਦਾ ਹੈ ਔਰ ਪਾਰਟੀ ਬਹੁਤ ਗੰਭੀਰ ਹੈ। ਮੈਨੂੰ ਸਮਝ ਆ ਰਹੀ ਹੈ ਕਿ ਪਾਰਟੀ ਗੰਭੀਰ ਹੈ ਔਰ ਆਉਣ ਵਾਲੇ ਸਮੇਂ 'ਚ 100% ਇਨਡਿਸਪਲਿਨ ਕਰਨ ਵਾਲੇ ਲੋਕਾਂ ਤੇ ਕੋਗਨੀਜੈਂਸ ਲਿਆ ਜਾਏਗਾ, 100%।
ਪਹਿਲੇ ਮਨਪ੍ਰੀਤ ਬਾਦਲ ਕਹਿੰਦੇ ਸੀ, ਫਿਰ ਹੁਣ ਨਵਜੋਤ ਸਿੰਘ ਕਹਿੰਦੇ ਕਿ ਤੁਸੀਂ ਭਗਵੰਤ ਮਾਨ ਦੇ ਨਾਲ ਤੁਹਾਡੀ ਕੀ ਇਕੁਏਸ਼ਨ ਹੈ? ਉਹ ਰਾਤ ਦਾ ਜੋ ਮਾਮਲਾ ਸੀਗਾ, ਉਹ ਕੀ ਮਾਮਲਾ ਸੀ?
ਸੋ ਦੇਖੋ, ਕਈ ਲੋਕਾਂ ਨੂੰ ਮੈਂ ਹਜਮ ਨਹੀਂ ਹੋ ਰਿਹਾ। ਕੌਣ ਕਿਹਨੂੰ ਕਹਿ ਰਿਹਾ ਜਾਂ ਮਨਪ੍ਰੀਤ ਸਿੰਘ ਬਾਦਲ ਕੀ ਕਹਿ ਰਿਹਾ। ਮੈਂ ਕਦੇ ਕਿਸੇ ਨੂੰ ਦਿਨੇ ਮਿਲਣ, ਮੈਂ ਰਾਤ ਨੂੰ ਕਦੇ ਕਿਸੇ ਨੂੰ ਮਿਲਣ ਨਹੀਂ ਜਾਂਦਾ। ਜਦੋਂ ਜਾਂਦਾ, ਦਿਨੇ ਮਿਲਣ ਜਾਂਦਾ। ਅਗਰ ਭਗਵੰਤ ਸਿੰਘ ਮਾਨ ਨੂੰ ਵੀ ਕਦੇ ਮਿਲਣ ਵਾਸਤੇ ਗਏ ਆ ਮੁੱਖ ਮੰਤਰੀ ਪੰਜਾਬ ਨੂੰ, ਤਾਂ ਦਿਨ ਵੇਲੇ ਸ਼ਰੇਆਮ ਲੋਕਾਂ ਦੇ ਸਾਹਮਣੇ ਮਿਲਣ। ਔਰ ਚੀਫ ਮਿਨਿਸਟਰ ਨੂੰ ਕੋਈ ਰਾਤ ਨੂੰ ਛੁਪ ਕੇ, ਛੁਪਾ ਕੇ ਜਾਂ ਕੋਈ ਭੇਸ ਬਦਲ ਕੇ ਮਿਲ ਸਕਦਾ ਹੈ? ਮੇਰਾ ਖਿਆਲ ਜਿੱਥੇ ਬਹੁਤ ਸਾਰੀ ਸਿਕਿਉਰਿਟੀ, ਅਮਲਾ ਫਮਲਾ, I don't think so. And ਜਿਹੜਾ ਵੀ ਵਿਅਕਤੀ ਇਸ ਤਰ੍ਹਾਂ ਕਰਦਾ ਹੈ ਜਾਂ ਕਹਿੰਦਾ ਹੈ, ਉਹ ਮੈਨੂੰ ਲੱਗਦਾ ਬੇਵਕੂਫ ਹੋਏਗਾ।
ਇਹ ਸਾਰੇ ਦਾ ਸਾਰਾ ਜਾਣ ਬੁੱਝ ਕੇ ਇੱਕ ਨੈਰੇਟਿਵ ਦੇ ਤੌਰ ਤੇ ਕਿ ਰਾਜਾ ਵੜਿੰਗ ਫਲਾਂ, ਕੁਝ ਲੋਕਾਂ ਨੂੰ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਰਾਜਾ ਵੜਿੰਗ ਜਿੱਥੇ ਮੈਂ 64,000 ਵੋਟਾਂ ਨਾਲ ਹਾਰ ਗਿਆ, ਉੱਥੇ ਰਾਜਾ ਵੜਿੰਗ ਹਰੀ ਅੱਜ ਵੀ ਜਿੱਤ ਗਏ ਨੇ। ਕੋਈ ਨਾ ਕੋਈ ਤਾਂ ਕੁਆਲਿਟੀ ਹੋਏਗੀ। ਅੱਜ ਵੀ ਪੂਰੇ ਮਾਲਵਾ ਜਿੱਥੇ ਹਾਰ ਗਿਆ, ਸਵੀਪ ਹੋ ਗਈ, ਜਿੱਥੇ ਖੁਦ ਮੈਂ ਸਮਝਦਾ ਕਿ ਸਿੱਧੂ ਸਾਹਿਬ ਬੀਇੰਗ ਏ ਪੀਸੀਸੀ ਪ੍ਰੈਜ਼ੀਡੈਂਟ ਇੱਕ ਆਮ ਜਿਹੜੀ ਫਸਟ ਟਾਈਮਰ ਸੀ, ਉਹਨਾਂ ਤੋਂ ਚੁਣਾਵ ਹਾਰ ਗਏ ਨੇ। ਸੋ I think ਇਹ ਸਾਰੇ ਦਾ ਸਾਰਾ ਪ੍ਰੋਪਗੈਂਡਾ ਉਹਨਾਂ ਲੋਕਾਂ ਦਾ ਹੈ। ਔਰ ਮੈਂ ਛੁਪ ਕੇ ਕਿਉਂ ਮਿਲੂੰਗਾ ਬਾਈ? ਮੈਂ ਕੋਈ ਪਾਕਿਸਤਾਨ ਤੋਂ ਕੋਈ ਸਮਗਲ ਕਰ ਲਿਆ ਹੈ ਕੋਈ ਚੀਜ਼ ਜਿਹੜਾ ਕਿ ਛੁਪ ਕੇ ਕਿਸੇ ਨੂੰ ਮਿਲਦਾ ਹੈ? ਮੈਂ ਆਪਣੀ ਲੜਾਈ ਲੜਦਾ ਹਾਂ ਔਰ ਜ਼ਿੰਦਗੀ 'ਚ ਰਾਜਾ ਵੜਿੰਗ ਨੇ ਹਮੇਸ਼ਾ ਜਿੱਥੇ ਵੀ ਕੋਈ ਗੱਲ ਹੋਈ, ਉੱਥੇ ਬੇਬਾਕ ਤਰੀਕੇ ਦੇ ਨਾਲ ਮੈਂ ਗੱਲ ਕਹੀ ਆ। ਹਾਂ, ਮੈਂ ਥੋੜਾ ਆਪਣਾ ਤਰੀਕਾ ਜ਼ਰੂਰ ਬਦਲ ਲਿਆ। I don't ਸੇ ਕਿ ਹੁਣ ਸਟੇਜ ਤੇ ਚੜ੍ਹ ਕੇ ਕਿਸੇ ਨੂੰ ਗਾਲਾਂ ਕੱਢਣੀਆਂ, I don't ਜਿਵੇਂ ਹੁਲੀਗਨਸ ਨੇ ਨੂੰ ਕੋਈ ਬੰਦਾ ਬਿਹੇਵ ਕਰੇ, ਉਹ ਮੈਂ ਨਹੀਂ ਕਰਦਾ, because ਉਮਰ ਦੇ ਮੁਤਾਬਕ, ਅਹੁਦੇ ਦੇ ਮੁਤਾਬਕ ਸਾਨੂੰ ਆਪਦੀ ਨੇਚਰ 'ਚ ਵੀ ਤਬਦੀਲੀ ਲੈ ਕੇ ਆਉਣੀ ਚਾਹੀਦੀ ਹੈ। ਮੈਂ ਕਹਿੰਦਾ ਕਿ ਚੀਫ ਮਿਨਿਸਟਰ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ 100% ਹਰ ਮੁੱਦੇ ਤੇ ਫੇਲ ਹੋ ਚੁੱਕੇ ਹੈ। ਇੱਕ ਹੀ ਕੰਮ ਰਹਿ ਗਿਆ ਕਿ ਫਲਾਂ ਬੰਦੇ ਤੇ ਪਰਚਾ ਦੇ ਦਿਓ, ਕਿੱਦਾਂ ਦੇਣਾ ਹੈ, ਜੇਲ੍ਹ ਤੋਂ ਨਿਕਲਣ ਤੋਂ ਪਹਿਲਾਂ ਇੱਕ ਪਰਚਾ ਹੋਰ ਦੇ ਦਿਓ। ਇਸ ਤੋਂ ਬਿਨਾਂ ਕੋਈ ਕੰਮ ਐਫੀਸ਼ੀਐਂਟਲੀ ਆਮ ਆਦਮੀ ਪਾਰਟੀ ਨਹੀਂ ਕਰ ਰਹੀ। ਲੇਕਿਨ ਹਾਂ, ਮੈਂ ਮੰਚ ਤੇ ਚੜ੍ਹ ਕੇ ਓਏ ਭਗਵੰਤਿਆ, ਇਹ ਮੈਂ ਨਹੀਂ ਕਹਿ ਸਕਦਾ ਔਰ ਮੈਂ ਕਿਸੇ ਨੂੰ ਵੀ ਨਹੀਂ ਕਹਿ ਰਿਹਾ, be it Sukhbir Badal, be it Majithia, because ਆਪਦੀ ਗੱਲ ਕਰਨ ਦਾ, ਆਪਦੀ ਗੱਲ ਰੱਖਣ ਦਾ ਤਰੀਕਾ ਹੋਣਾ ਚਾਹੀਦਾ ਹੈ। ਸੋ ਨਾ ਤਾਂ ਜ਼ਿੰਦਗੀ 'ਚ ਰਾਜਾ ਵੜਿੰਗ ਕਦੇ ਕਿਸੇ ਤੋਂ ਡਰਿਆ, ਨਾ ਕਦੇ ਕਿਸੇ ਨੇ ਸਮਝੌਤਾ ਕੀਤਾ।
ਪਰ ਜੋ ਉਹ 80 20 ਕਮੈਂਟ ਜੋ ਹੈਗਾ,
I don't know ਕਿਹਦੇ ਵਾਸਤੇ ਉਹ ਕਰਦੇ ਆ। ਜਿੱਦੇ ਮੈਨੂੰ ਕਹੇਗਾ ਕੋਈ ਵਿਅਕਤੀ, ਉਹ ਮੇਰੇ ਵਾਸਤੇ ਕਹਿ ਰਿਹਾ ਜਾਂ ਕਿਸੇ ਹੋਰ ਵਿਅਕਤੀ ਵਾਸਤੇ ਕਹਿ ਰਿਹਾ, ਕਿਉਂਕਿ ਓਨਾ ਚਿਰ ਮੈਂ ਕਿੱਦਾਂ ਕਵਾਂ ਕਿ ਉਹ ਮੇਰੇ ਵਾਸਤੇ ਬੰਦਾ ਕਹਿ ਰਿਹਾ। ਪਰ ਜਿਹਦੇ ਵਾਸਤੇ ਵੀ ਕਹਿ ਰਿਹਾ, ਉਹ ਖੁੱਲ ਕੇ ਕਿਸੇ ਦਾ ਨਾਮ ਲੈ ਕੇ ਹੀ ਕਹਿਣਾ ਚਾਹੀਦਾ ਹੈ। ਉਸ ਦਿਨ ਉਹਦਾ ਜਵਾਬ ਦੇ ਦਿੱਤਾ ਜਾਏਗਾ।
ਪਰ ਨਵਜੋਤ ਕੌਰ ਬਾਰੇ ਕੀ ਖਿਆਲ ਹੈ? ਉਹ ਕਿਆ ਪਟਿਆਲਾ ਨੂੰ ਰਿਪਰੈਜ਼ੈਂਟ ਕਰ ਸਕਦੇ ਹੈ ਕਿ ਤੁਸੀਂ ਲੱਗਦਾ ਕਿ ਹਸਬੰਡ ਵਾਈਫ ਦੋਨਾਂ ਨੂੰ ਹੀ ਨਹੀਂ ਹੋਣਾ ਚਾਹੀਦਾ?
ਸੋ ਦੇਖੋ, ਇਹ ਅੱਜ ਉਹਦੇ ਬਾਰੇ, ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਮੈਂ ਕੁਝ ਕਵਾਂ, ਚਾਹੇ ਮੈਂ ਨਵਜੋਤ ਸਿੰਘ ਸਿੱਧੂ ਬਾਰੇ ਵੀ ਨਹੀਂ ਕੁਝ ਕਹਿਣਾ ਚਾਹੁੰਦਾ। ਪਾਰਟੀ ਦਾ ਇੰਟਰਨਲ ਮਾਮਲਾ ਹੈਗਾ, that's that. ਅਗਰ ਕੋਈ ਗੱਲ ਹੈਗੀ, ਉਹ ਪਾਰਟੀ ਨੂੰ ਪਤਾ ਹੈ। ਉਹ ਪਾਰਟੀ ਨੇ ਉਹਦੇ ਤੇ ਜੋ ਵੀ ਕੋਗਨੀਜੈਂਸ ਲੈਣਾ ਹੈ, ਉਹ ਪਾਰਟੀ ਨੇ ਲੈਣਾ ਹੈ। ਰੈਸਟ ਨਵਜੋਤ ਕੌਰ ਸਿੱਧੂ ਜੀ ਦਾ ਵਾਸਤੇ ਕੋਈ ਵੀ ਫੈਸਲਾ ਹੈ, ਉਹ ਵੀ it's a high command ਦਾ ਫੈਸਲਾ। ਕੱਲ ਨੂੰ ਉਹਨਾਂ ਨੇ ਚੁਣਾਵ ਲੜਨਾ ਹੈ ਜਾਂ ਨਹੀਂ ਲੜਨਾ ਔਰ ਕੀ ਉਹਨਾਂ ਦੀ ਉੱਥੇ ਲੋਕਾਂ ਦੇ ਵਿੱਚ ਗੱਲ ਹੈ। ਪਾਰਟੀ ਬਹੁਤ ਸਾਰੇ ਸਰਵੇਸ ਕਰਾਏਗੀ ਆਉਣ ਵਾਲੇ ਸਮੇਂ ਦੇ ਵਿੱਚ।
ਕਿਉਂਕਿ ਪਟਿਆਲਾ ਇੱਕ ਅਹਿਮ ਸੀਟ ਹੈ ਐਂਡ ਪਰਨੀਤ ਕੌਰ ਦਾ ਕੀ ਸਟੇਟਸ ਹੈ?
ਪਾਰਟੀ ਹਾਈ ਕਮਾਂਡ ਦੇ ਵਿੱਚ ਉਹ ਰਿਪੋਰਟ।
ਕਿਉਂਕਿ ਐਸਾ ਲੱਗਦਾ ਹੈ ਕਿ ਕਾਂਗਰਸ ਬਿਲਕੁਲ ਸਾਇਲੈਂਟ ਹੈ ਪਰਨੀਤ ਕੌਰ ਦੇ ਉੱਤੇ।
ਨਹੀਂ, Preneet Kaur, she is a suspended lady. Now she is no more a part of the Congress party. ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, being a lady, and she is a very decent woman.
ਬਟ ਉਹ ਕਾਂਗਰਸ ਪਾਰਟੀ ਦਾ ਹੁਣ ਹਿੱਸਾ ਨਹੀਂ ਹੈ। ਇਹ ਪਾਰਟੀ ਕਲੀਅਰਿਟੀ ਨਾਲ ਕਰ ਚੁੱਕੀ ਹੈ ਔਰ ਪਾਰਟੀ ਨੂੰ ਸਾਡੀ ਉਮੀਦਵਾਰ ਮੈਡਮ ਪਰਨੀਤ ਕੌਰ ਨਹੀਂ ਹੋਣਗੇ। ਇਹ ਮੈਂ ਪਹਿਲਾਂ ਵੀ ਕਹਿ ਚੁੱਕਿਆ, ਹੁਣ ਵੀ ਕਹਿ ਰਿਹਾ ਔਨ ਰਿਕਾਰਡ। ਐਂਡ ਮੈਡਮ ਹੁਣ ਸਾਡੀ ਪਾਰਟੀ ਦਾ ਹਿੱਸਾ ਨਹੀਂ ਹੈ, ਸਤਿਕਾਰਯੋਗ ਨੇ ਬਟ ਹਿੱਸਾ ਨਹੀਂ। ਹੁਣ ਕੌਣ ਚੁਣਾਵ ਲੜੇਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਕਿਸ ਪ੍ਰਕਾਰ ਦੇ ਸਰਵੇਸ ਤੋਂ ਬਾਅਦ ਲੋਕ ਕਿਹਨੂੰ ਚਾਹੁੰਦੇ ਨੇ, ਕੌਣ ਜਿੱਤ ਸਕਦਾ ਹੈ, ਪਾਰਟੀ ਨੇ ਫੈਸਲਾ ਲੈਣਾ।
ਦੂਜੀ ਸੀਟ ਹੈ ਸੰਗਰੂਰ ਦੀ, ਕਿਉਂਕਿ ਚੀਫ ਮਿਨਿਸਟਰ ਦੀ ਕਨਸਟੀਟੂਐਂਸੀ ਵੀ ਹੈਗੀ ਹੈ ਤੇ ਉੱਥੇ ਲੜੇ ਵੀ ਸੀਗੇ, ਸਿਮਰਨਜੀਤ ਮਾਨ ਵੀ ਹੈ। ਸੰਗਰੂਰ ਦੇ ਵਿੱਚ ਕੌਣ ਹੋ ਸਕਦਾ ਹੈ ਤੁਹਾਡਾ candidate?
There are so many people. ਹੁਣ ਅੱਜ ਮੈਂ ਅਗਰ ਉਸ ਗੱਲ ਦੇ ਪੱਤੇ ਕਰ ਲਾਂਗਾ, ਕਵਾਂਗਾ ਕਿ ਫਲਾਂ ਸਾਡਾ ਕੈਂਡੀਡੇਟ ਹੋਊਗਾ, ਇਹ ਮੇਰੇ ਵਾਸਤੇ ਮਾਈਟ ਬੀ ਮੈਂ ਕਿਸੇ ਨੂੰ ਹੋਰ ਸੋਚ ਰਿਹਾ ਹੋਵਾਂ, ਲੇਕਿਨ ਪਬਲਿਕ ਚਾਹੁੰਦੀ ਹੋਵੇ ਕੋਈ ਹੋਰ ਵਿਅਕਤੀ ਚੁਣਾਵ ਲੜੇ। ਸੋ ਇਹ ਕਲੈਕਟਿਵ ਐਫਰਟਸ ਹੁੰਦੇ ਆ, ਸਾਡਾ ਕਲੈਕਟਿਵ ਡਿਸੀਜਨ ਰਹੇਗਾ। ਅਸੀਂ ਲੋਕ ਤਿੰਨ ਚਾਰ ਨਾਮ ਰੱਖਾਂਗੇ ਔਰ ਤਿੰਨ ਚਾਰ ਨਾਮ ਦੇ ਵਿੱਚੋਂ ਮੇਰਾ ਖਿਆਲ ਸਰਵੇਜ਼ ਹੋਣਗੇ, ਜਿਨ੍ਹਾਂ ਲੋਕਾਂ ਨੂੰ ਪਬਲਿਕ ਡਿਮਾਂਡ ਹੋਏਗੀ ਉਹ ਲੋਕ ਟਿਕਟ ਦਿੱਤੀ ਜਾਏਗੀ। ਹੁਣ ਅੱਜ I can't ਸੇ ਕਿ ਸੰਗਰੂਰ ਦੇ ਵਿੱਚ ਸਾਡਾ ਬੰਦਾ ਹੋਏਗਾ।
ਅੰਮ੍ਰਿਤਸਰ ਵਿੱਚ ਹੁਣ ਕਾਫੀ ਕੁਝ ਹੋਇਆ, ਔਜਲਾ ਦੇ ਵਰਕਰਸ ਤੇ ਫਿਰ ਓਪੀ ਸੋਨੀ। ਇਹ ਵੀ ਗੱਲ ਆ ਰਹੀ ਹੈ ਕਿ ਇੱਕ ਹਿੰਦੂ ਫੇਸ ਹੋਣਾ ਚਾਹੀਦਾ। ਉਹ ਗੱਲ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਰਾਮ ਮੰਦਿਰ ਦੇ ਚਲਤੇ ਕਿ ਹਿੰਦੂ ਫੇਸ ਕਿੰਨੇ ਪ੍ਰੀਡੋਮੀਨੈਂਟ ਹੋਣੇ ਚਾਹੀਦੇ ਪੰਜਾਬ ਵਿੱਚ?
ਦੇਖੋ, ਰਿਪਰੈਜ਼ੈਂਟੇਸ਼ਨ ਟੂ ਹਿੰਦੂਸ ਤਾਂ ਹਮੇਸ਼ਾ ਹੁੰਦਾ ਰਿਹਾ ਹੈ ਔਰ ਹੋਣਾ ਵੀ ਚਾਹੀਦਾ ਹੈ। ਸਾਨੂੰ not only Hindus, even Dalits, even Jatt Sikh, ਸਾਰੀਆਂ ਜਿਹੜੀਆਂ ਸਾਡੀਆਂ ਕਮਿਊਨਿਟੀਜ਼ ਹੈਗੀਆਂ ਉਹਨਾਂ ਨੂੰ ਮੁਕੰਮਲ ਰਿਪਰੈਜ਼ੈਂਟੇਸ਼ਨ ਤਾਂ ਦੇਣੀ ਬਣਦੀ ਹੈ ਔਰ ਦਿਆਂਗੇ ਵੀ, ਜਿੱਥੇ ਜਿੱਥੇ ਵੀ ਹਿੰਦੂ ਡੋਮੀਨੇਟਿੰਗ ਸੀਟਸ ਹੈਗੀਆਂ, ਜਿੱਥੇ ਜਿੱਥੇ ਅਰਬਨਾਈਜ਼ ਹੈਗਾ ਸਾਡਾ। ਲੇਕਿਨ ਉਹ ਜੋ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਤਾਂ ਇੱਕ ਵਿਅਕਤੀ ਦੀ ਭਾਵਨਾ, ਕਿਸੇ ਵਰਕਰ ਦੀ, ਸਮਬਡੀ ਖੜਾ ਹੋ ਕੇ ਕੋਈ ਵਿਚਾਰਾ, ਕਿਉਂਕਿ ਉਹ ਖੁੱਲੀ ਚਰਚਾ ਹੈ, ਮੈਦਾਨ ਸੀਗਾ, ਹਰ ਬੰਦਾ ਆਪਣੀ ਇੱਛਾ ਦੇ ਮੁਤਾਬਕ ਗੱਲ ਦੱਸ ਸਕਦਾ ਹੈ। ਉਹਨੇ ਇਹ ਨਹੀਂ ਕਿਹਾ ਸੀਗਾ ਕਿ I don't like ਜੇ ਤੁਸੀਂ ਕਿਸੇ ਨੂੰ ਸਿੱਖ ਨੂੰ ਦਿਓਗੇ ਜਾਂ ਕਿਸੇ ਹਿੰਦੂ ਨੂੰ ਦਿਓਗੇ। ਹੀ ਸੈਡ ਮੇਰੀ ਇੱਛਾ ਹੈ ਕਿ ਇਹ ਜਿਹੜੀ ਸੀਟ ਹੈ ਪਾਰਟਿਕੂਲਰਲੀ ਕਿਸੇ ਹਿੰਦੂ ਵਿਅਕਤੀ ਨੂੰ ਦਿੱਤੀ ਜਾਵੇ। ਸੋ ਇਹ ਪਾਰਟੀ ਨੇ ਪਿਛਲੀ ਵਾਰੀ ਉੱਥੋਂ ਸਰਦਾਰ ਸਿੱਖ ਮੈਂਬਰ ਆਫ ਪਾਰਲੀਮੈਂਟ ਹੈ। Let's see ਆਉਣ ਵਾਲਾ ਸਮਾਂ ਕੀ ਕਹਿੰਦਾ ਹੈ।
ਪਰ ਤੁਹਾਨੂੰ ਲੱਗਦਾ ਹੈ ਕਿ ਰਾਮ ਮੰਦਿਰ ਦਾ ਇੰਪੈਕਟ ਪੰਜਾਬ ਵਿੱਚ ਵੀ ਹੋਏਗਾ?
ਨੋ, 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 ਨੋ। ਪੰਜਾਬ ਦੇ ਵਿੱਚ ਪੰਜਾਬ ਦਾ ਜਿਹੜਾ ਹਿੰਦੂ ਹੈ ਬੜਾ ਸੈਕੂਲਰ ਹਿੰਦੂ ਹੈ। ਮੈਂ ਗਿੱਦੜਬਾਹਾ ਦੇ ਵਿੱਚ ਰਾਮ ਮੰਦਿਰ ਦੇ ਬਾਰੇ ਮੈਂ ਮੰਦਿਰ 'ਚ ਵੀ ਗਿਆ, ਅਸੀਂ ਉਹਦੇ ਲੰਗਰ ਵੀ ਵਰਤਾਏ, ਅਸੀਂ ਉਸ ਜਿਹੜਾ ਇਵੈਂਟ ਦਾ ਹਿੱਸਾ ਵੀ ਸਾਂ, ਕਿਉਂਕਿ ਰਾਮ ਭਗਵਾਨ ਕੋਈ ਵਿਅਕਤੀ ਵਿਸ਼ੇਸ਼ ਦੇ ਨਹੀਂ ਸਨ ਔਰ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦਾ ਕੋਈ ਪ੍ਰਭਾਵ ਹੈਗਾ। ਹਾਂ, ਬੀਜੇਪੀ ਨੇ ਇਹਨੂੰ ਇਸ ਤਰ੍ਹਾਂ ਦੀ ਰੰਗਤ ਦੇਣ ਦੀ ਜ਼ਰੂਰ ਕੋਸ਼ਿਸ਼ ਕੀਤੀ ਕਿ ਨਹੀਂ, ਰਾਮ ਜੀ ਔਰ ਜੋ ਰਾਮ ਕੋ ਲਾਏ हैं हम उनको ਲਾਏਂਗੇ, ਇਸ ਪ੍ਰਕਾਰ ਦੇ ਨਾਰੇ ਔਰ ਇਹਨੂੰ ਪੋਲੀਟੀਕਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ। ਬਟ ਐਜ਼ ਫਾਰ ਜਿੰਨੀ ਕੁ ਮੇਰੀ ਨੌਲੇਜ ਹੈ ਅਬਾਊਟ ਪੰਜਾਬ ਦੇ ਹਿੰਦੂ ਬਾਰੇ, ਉਹ ਇਹੀ ਹੈ ਜਿੰਨੀ ਕੁ ਸਮਝ ਹੈ ਕਿ ਬੜਾ ਸੈਕੂਲਰ ਹੈ, ਬੜਾ ਸਮਝਦਾਰ ਹੈ। ਉਹਨਾਂ ਨੇ ਕਦੇ ਇਸ ਤਰ੍ਹਾਂ ਦਾ ਭੇਦਭਾਵ ਨਹੀਂ ਰੱਖਿਆ। ਜੋ ਉਹਨਾਂ ਦੀਆਂ ਭਾਵਨਾ ਦੇ ਮੁਤਾਬਕ ਉਹ ਜਿੱਥੇ ਰਿਲੀਜੀਅਸ ਮਸਲਾ ਹੈ, ਉੱਥੇ ਅਲੱਗ ਮਸਲਾ ਹੈ। ਹਮੇਸ਼ਾ ਹਿੰਦੂ ਨੇ ਪੰਜਾਬ ਦੇ ਨੇ ਕਾਂਗਰਸ ਦੇ ਨਾਲ ਡਟ ਕੇ ਵੋਟਾਂ ਪਾਈਆਂ ਔਰ ਨਾਟ ਇਨ ਫੈਕਟ ਕਾਂਗਰਸ ਦੇ ਨਾਲ, ਜਿੱਥੇ ਜਿੱਥੇ ਉਹਨਾਂ ਨੂੰ ਸਹੀ ਉਮੀਦਵਾਰ ਲੱਗਿਆ ਔਰ ਸਹੀ ਬੰਦਾ ਲੱਗਿਆ, ਉਹ ਵੋਟ ਪਾਉਂਦਾ ਹੈ। ਇਸ ਤਰ੍ਹਾਂ ਨਹੀਂ ਹੈ ਕਿ ਅਸੀਂ ਰਾਮ ਜੀ ਦੇ ਮੰਦਿਰ ਕਰਕੇ ਬੀਜੇਪੀ ਨੂੰ ਵੋਟ ਪਾਵਾਂਗੇ ਤੇ ਫਲਾਣੇ ਨੂੰ ਨਹੀਂ ਪਾਵਾਂਗੇ। I don't think so.
ਅਗਲੀ ਗੱਲ ਹੈ ਕਿ ਪੰਜਾਬ ਬਚਾਓ ਯਾਤਰਾ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਲੱਗਦਾ ਹੈ ਕਿ ਕਾਪੀ ਹੈ ਭਾਰਤ ਜੋੜੋ ਯਾਤਰਾ ਦੀ ਕਿ ਕੀ?
ਜਾਂ ਪਹਿਲਾਂ ਏਜੰਡਾ ਕਲੀਅਰ ਕਰਨ। ਅੱਜ ਵੀ there is a confusion ਕਿ ਦੋਨਾਂ ਦਾ ਅਲਾਈਅੰਸ ਹੋ ਰਿਹਾ ਹੈ। ਹਜੇ ਬੰਦੀ ਸਿੱਖਾਂ ਤੇ ਕੋਈ ਫੈਸਲਾ ਨਹੀਂ ਲਿਆ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਬੰਦੀ ਸਿੱਖਾਂ ਦੀ ਗੱਲ ਕਰਦੇ ਹੈ। ਪਿੱਛੇ ਜੇ ਹਰਸਿਮਰਤ ਕੌਰ ਜੀ ਉੱਥੇ ਬੋਲੇ ਨੇ, ਬਹੁਤ ਸਾਰੇ ਇਸ਼ੂ ਜਿਹੜੇ ਪੰਜਾਬ ਨਾਲ ਤਲੁਕਾਤ ਰੱਖਦੇ ਨੇ, ਉਹ ਸ਼੍ਰੋਮਣੀ ਕਮੇਟੀ ਦੇ ਲੋਕ ਹਮੇਸ਼ਾ ਅਕਾਲੀ ਦਲ ਉਠਾਉਂਦਾ ਹੈ, ਲੇਕਿਨ ਉਹਦੇ ਤੇ ਕੋਈ ਕਲੈਰਿਟੀ ਨਹੀਂ ਹੈ। ਅੱਜ ਇਹ ਚੱਲ ਰਹੀ ਹੈ ਕਿ ਸ਼ਾਇਦ ਆਪਸ ਵਿੱਚ ਦੋਵਾਂ ਦਾ ਸਮਝੌਤਾ ਹੋਣ ਲੱਗਿਆ ਹੈ। ਸੋ ਕਿਸ ਗੱਲ ਦੀ ਜਿਹੜੀ ਯਾਤਰਾ ਹੈ? ਸੋ ਯਾਤਰਾ ਦਾ ਕੋਈ ਮੀਨਿੰਗ ਹੋਣਾ ਚਾਹੀਦਾ ਹੈ, ਯਾਤਰਾ ਦਾ ਕੋਈ ਮੋਟਿਵ ਹੋਣਾ ਚਾਹੀਦਾ ਹੈ, ਯਾਤਰਾ ਦੇ ਪਿੱਛੇ ਕੋਈ ਥੀਮ ਹੋਣਾ ਚਾਹੀਦਾ ਹੈ। ਸੋ ਮੈਨੂੰ ਲੱਗਦਾ ਕਿ ਹਜੇ ਸ਼੍ਰੋਮਣੀ ਅਕਾਲੀ ਦਲ ਨੂੰ ਕਲੈਰਿਟੀ ਦੇ ਨਾਲ ਇੱਕ ਏਜੰਡਾ ਪੰਜਾਬ ਨੂੰ ਦੇਣ ਦੀ ਜ਼ਰੂਰਤ ਹੈਗੀ ਹੈ ਕਿ what is our vision, ਕੀ ਹੈ, ਅਸੀਂ ਜਾਣਾ ਕਿੱਧਰਲੇ ਪਾਸੇ।
ਤੁਹਾਡਾ ਅਸਲੀ ਕੰਪੀਟੀਸ਼ਨ ਕੌਣ ਹੈਗਾ ਪੰਜਾਬ ਵਿੱਚ?
ਤੁਹਾਡੇ ਸਾਹਮਣੇ ਅੱਜ ਤਾਂ ਅਸੀਂ ਜਿਹੜੀ ਹੈਗੀ ਹੈ ਆਪੋਜੀਸ਼ਨ ਪਾਰਟੀ, ਵੀ are the Aam Aadmi Party ਦੇ ਸਾਹਮਣੇ ਅਗਰ ਕੋਈ ਆਪੋਜੀਸ਼ਨ ਪਾਰਟੀ ਖੜੀ ਹੈਗੀ ਹੈ ਤਾਂ ਕਾਂਗਰਸ ਪਾਰਟੀ ਖੜੀ ਹੈਗੀ ਹੈ। ਸੋ
ਮੇਨ ਆਪੋਜੀਸ਼ਨ ਤੁਹਾਡਾ ਅਗਰ ਕੋਈ ਕੰਟੈਂਡਰ ਹੈ, ਉਹ ਆਮ ਆਦਮੀ ਪਾਰਟੀ ਹੈ।
ਨਹੀਂ, ਦੇਖੋ ਦੇਖੋ, ਇਹ ਤਾਂ ਪਤਾ ਨਹੀਂਗਾ ਕਿ ਆਉਣ ਵਾਲਾ ਸਮਾਂ ਕੀ ਹੋਏਗਾ, ਲੇਕਿਨ ਹਾਂ, of course they are in power, government 'ਚ ਹੈ, 92 ਸੀਟਸ ਹੈ ਉਹਨਾਂ ਦੇ ਕੋਲੇ, ਸਾਨੂੰ ਲੱਗਦਾ ਹੈ। ਬਟ ਕੀ ਹਾਲਾਤ ਬਣਦੇ ਨੇ ਮੌਕੇ ਤੇ, ਕਿੱਧਰ ਨੂੰ ਗੱਲ ਜਾਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇ।
ਆਪਸ਼ਨ ਕਲੋਜ਼ ਨੇ ਆਮ ਆਦਮੀ ਪਾਰਟੀ ਦੇ ਨਾਲ ਕਿ ਪੋਸਟ ਪੋਲ ਅਲਾਈਅੰਸ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ? ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਟੂ ਬੀ ਵੈਰੀ ਓਨੈਸਟ, ਸਾਡੇ ਲੈਵਲ ਤੇ ਤਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕਦੇ ਅਸੀਂ ਚਰਚਾ ਕੀਤੀ ਨਹੀਂ ਹੈ। ਨਾ ਤਾਂ ਕੋਈ ਸਾਡੇ ਲੈਵਲ ਤੇ ਸਾਡੇ ਨਾਲ ਕਿਸੇ ਨਾਲ ਇਸ ਬਾਰੇ ਚਰਚਾ ਕੀਤੀ ਹੈ ਕਿ ਦੈਟ ਆਪਾਂ ਅਲਾਈਅੰਸ ਨਾਲ ਜਾਣਾ ਹੈ, ਨਾ ਕਦੇ ਕੀਤੀ ਹੈ ਕਿ ਅਸੀਂ ਬੈਠ ਰਹੇ ਹਾਂ, ਪੋਸਟ ਅਲਾਈਅੰਸ ਹੋਏਗਾ, ਪਹਿਲਾਂ ਇਲੈਕਸ਼ਨਾਂ ਤੋਂ ਹੋਣਾ ਹੈ, ਕਿੱਦਾਂ, ਇਸ ਤਰ੍ਹਾਂ ਦੀ ਕੋਈ ਅਜੇ ਸਾਡੇ ਨਾਲ ਚਰਚਾ ਹੋਈ ਨਹੀਂ ਹੈ। ਸਾਨੂੰ ਤਾਂ ਟੂ ਬੀ ਵੈਰੀ ਓਨੈਸਟ ਇਹ ਅਗਲੇ 4 ਮਹੀਨਿਆਂ ਤੋਂ ਇੱਕ ਹੀ ਚਰਚਾ ਚੱਲ ਰਹੀ ਹੈ ਕਿ ਅਲਾਈਅੰਸ ਹੋ ਰਿਹਾ ਹੈ। ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹਾਈ ਕਮਾਂਡ ਵੱਲੋਂ। ਹਾਂ, ਅਗਰ ਦੇ ਦੇਣਗੇ ਕਿ ਅਲਾਈਅੰਸ ਹੋਣਾ ਹੈ, how can I deny ਕਿ ਨਹੀਂ ਹੋਏਗਾ? ਡਿਸਪਲਿਨ ਅਸੀਂ ਸਿਪਾਹੀ ਹੈਗੇ ਆ, ਪਾਰਟੀ ਜੋ ਕਹੇਗੀ ਸਾਨੂੰ ਮੰਨਣਾ ਪਏਗਾ, ਲੇਕਿਨ ਸਾਨੂੰ ਹਜੇ ਤੱਕ ਕਿਹਾ ਹੀ ਨਹੀਂ ਹੈ। ਇਹ ਥੱਲੇ ਹੀ ਲੋਕਾਂ ਦੇ ਆਕਾਸ਼ ਰਹੇ ਕਿ ਅਲਾਈਅੰਸ ਹੋ ਰਿਹਾ ਹੈ, ਨਹੀਂ ਹੋ ਰਿਹਾ, ਫਲਾਂ ਹੋ ਰਿਹਾ ਹੈ। 13 ਦੀਆਂ 13 ਸੀਟਾਂ ਤੇ ਅਸੀਂ ਲੋਕ ਤਿਆਰੀ ਕਰ ਰਹੇ ਹਾਂ। ਤੁਸੀਂ ਦੇਖਿਆ ਹੋਣਾ ਕਿ ਪਾਰਟੀ ਦੇ ਸੰਮੇਲਨ ਹੋ ਰਹੇ ਹੈ, ਦਵਿੰਦਰ ਯਾਦਵ ਜੀ ਜਾ ਰਹੇ ਹੈ। ਜੇ ਅਸੀਂ ਸੱਤਾਂ ਤੇ ਚੁਣਾਵ ਲੜਨਾ ਹੈ ਜਾਂ ਛੇਆਂ ਤੇ ਚੁਣਾਵ ਲੜਨਾ ਹੈ, ਤੇ why to waste an ਅਨਨੈਸੈਸਰੀ ਐਨਰਜੀ ਪਹਿਲਾਂ ਅਸੀਂ ਬਾਈਫਰਕੇਸ਼ਨ ਕਰੀਏ ਵੀ ਕਿੱਥੋਂ ਕਿਹਨੇ ਲੜਨਾ ਹੈ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਮੇਅਰ ਇਲੈਕਸ਼ਨਸ ਜਿਸ ਤਰ੍ਹਾਂ ਤੁਸੀਂ ਦੇਖਿਆ, ਵੀਡੀਓ ਵੀ ਵਾਇਰਲ ਹੋਇਆ, ਤੁਸੀਂ ਟਵੀਟ ਵੀ ਕੀਤਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਦੇਖੋ, ਹੁਣ ਡੈਮੋਕ੍ਰੇਸੀ ਨਾਮ ਦੀ ਕੋਈ ਚੀਜ਼ ਹੀ ਨਹੀਂ ਰਹਿ ਗਈ। 8-8 ਤੁਸੀਂ ਚੁਣੇ ਹੋਏ ਲੋਕਾਂ ਦੀਆਂ ਨੂੰ ਡਿਸਕੁਆਲੀਫਾਈਡ ਹੀ ਕਰਦੇ ਨੇ ਉਹਨਾਂ ਦੀਆਂ ਵੋਟਸ ਨੂੰ। ਸੋ ਇਹਨੂੰ ਤੁਸੀਂ ਇਲੈਕਸ਼ਨ ਥੋੜੀ ਕਹਿ ਸਕਦੇ ਹੋ। ਇਹ ਤਾਂ ਬਿਲਕੁਲ ਲੋਕਤੰਤਰ ਦਾ ਘਾਣ ਹੈ। ਬਿਲਕੁਲ ਜਿਸ ਪ੍ਰਕਾਰ ਦਾ ਫੈਸਲਾ ਲਿਆ ਗਿਆ, ਇਹਦੇ ਨਾਲ ਬਹੁਤ ਵੱਡਾ ਦੇਸ਼ ਦੇ ਲੋਕਤੰਤਰ ਤੇ ਸਵਾਲੀਆ ਚਿੰਨ੍ਹ ਲੱਗਦਾ।
ਭਾਰਤ ਜੋੜੋ ਜੋ ਯਾਤਰਾ ਦੀ ਗੱਲ ਕਰਨੇ, ਕਿੰਨਾ ਫਾਇਦਾ ਹੋਇਆ ਉਸ ਯਾਤਰਾ ਤੋਂ? ਤੁਸੀਂ ਆਪਣੇ ਬੱਚੋਂ ਨਾਲ ਵੀ ਆਏ ਸੀਗੇ ਤੇ ਕੀ ਲੱਗਦਾ ਤੁਹਾਨੂੰ ਕਿ?
ਟੂ ਬੀ ਵੈਰੀ ਓਨੈਸਟ, ਉਸ ਵੇਲੇ ਦੀ ਜਿਹੜੀ ਭਾਰਤ ਜੋੜੋ ਯਾਤਰਾ ਸੀ, ਉਹ ਤਾਂ ਪੰਜਾਬ ਵਾਸਤੇ ਸੰਜੀਵਨੀ ਬੂਟੀ ਦੀ ਤਰ੍ਹਾਂ ਸੀ। ਤੁਸੀਂ ਦੇਖੋ, ਕੈਡਰ ਡਿਮੋਰਲਾਈਜ਼ ਸੀਗਾ, ਅਸੀਂ ਚੁਣਾਵ ਹਾਰ ਚੁੱਕੇ ਸਨ, ਲੋਕ ਘਰਾਂ 'ਚ ਬੈਠੇ ਸਨ ਸਾਡੇ ਲੋਕ, ਔਰ ਕੋਈ ਬਹੁਤ ਸਾਰੇ ਲੀਡਰ ਪਾਰਟੀ ਛੱਡ ਕੇ ਚਲੇ ਗਏ ਸਨ। ਉਸ ਵੇਲੇ ਰਾਹੁਲ ਜੀ ਦਾ ਆਉਣਾ, ਔਰ ਮੈਨੂੰ ਲੱਗਦਾ ਕਿ ਉਹ ਇੱਕ ਸ਼ੁਰੂਆਤ ਹੋਈ, ਕੈਡਰ ਸਾਡਾ ਮੋਬਿਲਾਈਜ਼ ਹੋਇਆ, ਪਹੁੰਚਿਆ, ਲੋਕਾਂ ਨੇ ਭਾਰਤ ਜੋੜੋ ਯਾਤਰਾ ਦੇ ਵਿੱਚ ਸ਼ਮੂਲੀਅਤ ਕੀਤੀ, ਕਾਜ਼ ਅੱਛਾ ਸੀਗਾ ਦੇਸ਼ ਦੇ ਲੋਕਾਂ ਦੇ ਲਈ। ਸੋ
ਫਿਰ ਉਹਦੇ ਬਾਅਦ ਵੀ ਤੁਸੀਂ ਜਲੰਧਰ ਬਾਈਪੋਲਸ ਹਾਰ ਜਾਂਦੇ।
ਜ਼ਰੂਰੀ ਨਹੀਂ ਡੀਅਰ ਕਿ ਤੁਸੀਂ ਭਾਰਤ ਜੋੜੋ ਯਾਤਰਾ ਜਿੱਥੋਂ ਦੀ ਆਈ ਹੈ, ਉਹ ਹਰ ਰੂਟ ਦੇ ਉੱਪਰ ਤੁਸੀਂ ਚੁਣਾਵ ਜਿੱਤੋਗੇ, ਬਟ ਕੈਡਰ ਨੂੰ ਬਹੁਤ ਵੱਡਾ ਬੂਸਟ ਮਿਲਿਆ। ਬਾਈ ਇਲੈਕਸ਼ਨ ਅਕਸਰ ਹੀ 99% ਬਾਈ ਇਲੈਕਸ਼ਨ ਸਰਕਾਰਾਂ ਹੀ ਜਿੱਤਦੀਆਂ ਨੇ। ਸੋ ਉਹਦੇ ਨਾਲ ਇਹ ਨਹੀਂ ਹੈ ਕਿ ਹੁਣੇ ਗਵਰਨਮੈਂਟ ਰਾਜਸਥਾਨ ਦੇ ਵਿੱਚ ਬੀਜੇਪੀ ਦੀ ਆਈ ਤਾਂ ਅਸੀਂ ਬਾਈ ਇਲੈਕਸ਼ਨ ਜਿੱਤ ਗਏ, because ਉੱਥੇ ਸਿੰਪਥੀ ਵੇਵ ਸੀਗੀ, ਸਾਡਾ ਬੰਦਾ ਚੁਣਾਵ ਤੋਂ ਪਹਿਲਾਂ ਉਹਦੀ ਡੈਥ ਹੋ ਗਈ ਸੀਗੀ। ਸੋ ਇਹਦੇ ਨਾਲ ਇਹ ਨਹੀਂ ਕਹਿ ਸਕਦੇ ਕਿ ਹੁਣ ਬੀਜੇਪੀ ਦਾ ਉੱਥੋਂ ਬਿਲਕੁਲ ਹੀ ਸਫਾਇਆ ਹੋ ਗਿਆ। ਸੋ ਇਹੋ ਜਿਹੇ ਇਲੈਕਸ਼ਨਸ ਨੂੰ ਇਹੋ ਜਿਹੇ ਇਵੈਂਟਸ ਨਾਲ ਜੋੜ ਕੇ ਦੇਖਣਾ ਵੀ ਮੈਨੂੰ ਲੱਗਦਾ ਗਲਤ ਹੋਏਗਾ। ਭਾਰਤ ਜੋੜੋ ਯਾਤਰਾ ਦਾ ਪੰਜਾਬ ਤੇ ਤਾਂ ਬਹੁਤ ਜ਼ਿਆਦਾ ਮੈਂ ਸਮਝਦਾ ਕਿ ਰਾਹੁਲ ਜੀ ਦੀ ਉਸ ਯਾਤਰਾ ਦਾ ਸਾਨੂੰ ਬੂਸਟ ਮਿਲਿਆ ਤੇ ਅਸਰ ਮਿਲਿਆ।
ਪਰਸਨਲ ਲੈਵਲ ਵਿੱਚ ਤੁਹਾਡੀ ਵਾਈਫ ਹੈ ਅੰਮ੍ਰਿਤਾ, ਉਹ ਇਲੈਕਸ਼ਨ ਲੜਨਗੇ?
I don't know, this is all ਉਹਦਾ ਡਿਸੀਜਨ ਹੈ ਕਿ ਉਹਨੇ ਲੜਨਾ ਹੈ ਕਿ ਨਹੀਂ ਲੜਨਾ, because it's everybody is independent ਅੱਜ ਦੀ ਡੇਟ ਦੇ ਵਿੱਚ।
ਬਟ ਤੁਸੀਂ ਚਾਹੋਗੇ ਕਿ ਉਹ ਲੜਨ?
ਮੈਂ ਤਾਂ ਕਹਿਣਾ ਹਰ ਵਿਅਕਤੀ whatever he wants to do ਉਹ ਕਰਨ। ਜੋ ਕਿਸੇ ਦੀ ਇੱਛਾ ਹੈਗੀ ਆ ਕਿ ਮੈਂ ਆਹ ਕੰਮ ਕਰਨਾ ਚਾਹੁੰਦਾ, ਉਹਨੂੰ ਰਾਜਾ ਵੜਿੰਗ ਕਿਵੇਂ ਰੋਕ ਸਕਦਾ ਹੈ? But it's all up to the party ਕਿ ਕਿਸੇ ਨੇ ਚੁਣਾਵ ਲੜਨਾ ਜਾਂ ਨਹੀਂ ਲੜਨਾ। I am nobody to say ਕਿ ਕੌਣ ਚੁਣਾਵ ਲੜੇਗਾ ਜਾਂ ਕੌਣ ਨਹੀਂ ਲੜੇਗਾ।
ਅੱਛਾ, ਆਖਰੀ ਪੜਾਵ ਹੈ, ਇੱਕ ਥੀ ਕਾਂਗਰਸ, ਭਗਵੰਤ ਮਾਨ ਦਾ ਕਹਿਣਾ ਸੀਗਾ, ਕੀ ਕਹਿਣਾ ਚਾਹੁੰਦੇ ਹੋ?
ਸਮਾਂ ਦੱਸੇਗਾ ਜੀ। ਮੈਂ ਫੇਰ ਕਹਿਣਾ, ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਕਈ ਵਾਰੀ ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਆਦਮੀ ਬਹੁਤ ਕੁਝ ਬੋਲ ਜਾਂਦਾ ਹੈ।
ਜਦੋਂ ਤੁਸੀਂ ਬਹੁਤ ਵੱਡੀ ਕੁਰਸੀ ਤੇ ਬੈਠੇ ਹੋ ਨਾ, ਉਦੋਂ ਤੁਹਾਨੂੰ ਨੀਵੇਂ ਹੋਣਾ ਚਾਹੀਦਾ। ਮੈਂ ਮਾਨ ਸਾਹਿਬ ਨੂੰ ਇਹ ਰਾਏ ਦੇਵਾਂਗਾ ਕਿ ਕਿਸੇ ਨੂੰ ਤੁਹਾਡੇ ਮੂੰਹ ਚੋਂ ਐਸਾ ਸ਼ਬਦ ਨਹੀਂ ਨਿਕਲਣਾ ਚਾਹੀਦਾ ਕਿ ਕਿਸੇ ਨੂੰ ਦਾ ਦਿਲ ਦੁਖੇ ਜਾਂ ਕਿਸੇ ਨੂੰ ਨੀਵਾਂ ਦਿਖਾਇਆ ਜਾਵੇ। ਉਹ ਵੱਡਾ ਬੰਦਾ ਹੁੰਦਾ ਹੈ। ਇੱਕ ਥੀ ਕਾਂਗਰਸ ਜਾਂ ਇੱਕ ਥੀ ਆਮ ਆਦਮੀ ਪਾਰਟੀ ਜਾਂ ਇੱਕ ਥਾ ਫਲਾਨਾ, ਕਿਸੇ ਨੂੰ ਇਹ ਗੱਲ ਕਹਿਣਾ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸ ਗੱਲ 'ਚ ਹਉਮੈ ਤੇ ਮੈਂ ਝਲਕਦੀ ਹੈ। ਮੁੱਖ ਮੰਤਰੀ ਦੇ ਮੂੰਹ ਚੋਂ ਇਹੋ ਜਿਹੇ ਸ਼ਬਦ ਸ਼ੋਭਾ ਨਹੀਂ ਦਿੰਦੇ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਆਮ ਆਦਮੀ ਪਾਰਟੀ ਔਰ ਬੀਜੇਪੀ ਵਿੱਚ ਕੁਝ ਸਿਮਿਲੈਰਿਟੀ ਹੈ, ਏਜੰਸੀਜ਼ ਜਿਸ ਤਰ੍ਹਾਂ ਉਹ ਯੂਜ਼ ਕਰਦੇ ਨੇ?
ਯਾ, ਆਫ ਕੋਰਸ, 100% ਏਜੰਸੀਜ਼ ਦਾ ਬੀਜੇਪੀ ਵੀ ਇਸਤੇਮਾਲ ਕਰਦੀ ਹੈ, ਏਜੰਸੀਜ਼ ਦਾ ਆਮ ਆਦਮੀ ਪਾਰਟੀ ਵੀ ਇਸਤੇਮਾਲ ਕਰਦੀ ਹੈ। 100% ਸਿਮਿਲੈਰਿਟੀਜ਼ ਹੈ। ਆਮ ਆਦਮੀ ਪਾਰਟੀ ਵੀ ਜਿਸ ਤਰੀਕੇ ਨਾਲ ਬੀਜੇਪੀ ਮੀਡੀਆ ਤੇ ਪਕੜ ਬਣਾ ਕੇ ਰੱਖਦੀ ਹੈ, ਉਹਨਾਂ ਨੂੰ ਲੱਗਦਾ ਕਿ ਸਾਡੇ ਖਿਲਾਫ ਕੋਈ ਬੰਦਾ ਆਵਾਜ਼ ਚੁੱਕੇਗਾ ਤਾਂ ਉਹਨੂੰ ਕਿੱਦਾਂ ਬੰਦ ਕਰਨਾ ਹੈ, ਕਿੱਦਾਂ ਉਹਨੂੰ ਠੋਕਣਾ ਹੈ। ਸੋ ਇਹ ਸਿਮਿਲੈਰਿਟੀਜ਼ ਹੈਗੀਆਂ ਜਿਹੜੀਆਂ ਕਿ ਨਹੀਂ ਸਨ ਲੋਕਤੰਤਰ ਦੇ ਵਿੱਚ, ਕਾਂਗਰਸ ਦੇ ਰਾਜ ਦੇ ਵਿੱਚ ਇਹ ਚੀਜ਼ਾਂ ਕਦੇ ਕਿਸੇ ਨੂੰ ਦੇਖਣ ਨੂੰ ਨਹੀਂ ਮਿਲੀਆਂ ਇਸ ਤੋਂ ਪਹਿਲਾਂ। ਜਿਸ ਤਰੀਕੇ ਦਾ ਹੁਣ ਪੋਲੀਟੀਕਲਾਈਜ਼ ਹੋਇਆ ਹੈ, ਰਾਜਨੀਤਿਕਰਨ ਹੋਇਆ ਹਰ ਚੀਜ਼ ਦਾ, ਉਹ ਪਹਿਲਾਂ ਨਹੀਂ ਸੀ।
ਸੁਖਪਾਲ ਖਹਿਰਾ ਕੇਸ ਵਿੱਚ ਤੁਹਾਨੂੰ ਲੱਗਦਾ ਕਿ ਐਕਸੈਸ ਹੋਇਆ ਹੈ?
ਐਕਸੈਸ ਮਤਲਬ?
ਮੀਨਸ ਉਹਨਾਂ ਨੇ ਜਿਸ ਤਰ੍ਹਾਂ ਦੇ ਕੇਸ ਲਗਾਇਆ, ਪਹਿਲੇ ਫਿਰ ਬੇਲ ਹੋਈ, ਦੁਬਾਰਾ ਕੇਸ ਲਗਾਇਆ, ਤਾਂ ਇੱਕ ਐਕਸੈਸ ਹੈ।
ਮੈਂ ਤਾਂ ਕਿਹਾ, ਮੈਂ ਕਿਹਾ it's a practice. ਇੱਕ ਹੀ ਕੰਮ ਚੰਗਾ ਕਰ ਰਹੀ ਹੈ ਆਮ ਆਦਮੀ ਪਾਰਟੀ ਕਿ ਲੋਕਾਂ ਦੇ ਕੇਸ ਬਣਾਉਣ ਦਾ, ਬੜੇ ਤਰੀਕੇ ਦੇ ਨਾਲ ਕੇਸ ਬਣਾਏ ਜਾ ਰਹੇ ਨੇ, ਉਹਨਾਂ ਨੂੰ ਜੇਲ੍ਹ ਤੋਂ ਨਿਕਲਣ ਨਹੀਂ ਦਿੱਤਾ ਜਾ ਰਿਹਾ, ਫੇਰ ਕੇਸ ਬਣਾ ਦਿੱਤਾ ਜਾਂਦਾ ਹੈ। ਬਿਲਕੁਲ, ਸੁਖਪਾਲ ਖਹਿਰਾ ਨਾਲ ਬਹੁਤ ਵੱਡੀ ਜ਼ਿਆਦਤੀ ਤੇ ਧੱਕਾ ਹੋਇਆ। Not even Sukhpal Khaira, even this ਆ ਮੁੰਡਾ ਜਿਹੜਾ ਹੈਗਾ ਭਾਰਤ ਭੂਸ਼ਣ ਆਸ਼ੂ, ਆ ਕੱਲ ਪਰਸੋਂ ਦੀ ਗੱਲ ਹੈ, ਜਿਹੜਾ ਭਾਨਾ ਜਿਹੜਾ ਹੈਗਾ ਲੜਕਾ।
ਭਾਰਤ ਭੂਸ਼ਣ ਆਸ਼ੂ, ਹਾਂ।
ਸੋ ਮੈਨੂੰ ਲੱਗਦਾ ਕਿ ਬੇਸ਼ੱਕ ਤੁਹਾਡੇ
ਤੁਸੀਂ ਸਪੋਰਟ ਕਰਦੇ ਭਾਨਾ ਸਿੱਧੂ ਨੂੰ?
ਨੋ, ਐਜ਼ ਏ ਇੱਕ ਪੰਜਾਬ ਦਾ ਨਾਗਰਿਕ ਹੋਣ ਦੇ ਨਾਤੇ ਮੈਂ ਕਿਸੇ ਵੀ ਵਿਅਕਤੀ ਨਾਲ ਜਿਹੜਾ ਧੱਕਾ ਹੁੰਦਾ, ਮੈਂ ਉਹਦੇ ਖਿਲਾਫ ਖੜਾ ਹੁੰਦਾ। ਬੇਸ਼ੱਕ ਬਹੁਤ ਸਾਰੇ ਵਾਰੀ ਸਾਡੇ ਖਿਲਾਫ ਵੀ ਉਹ ਲੋਕ ਬੋਲਦੇ ਨੇ, ਕਈ ਵਾਰੀ ਬਹੁਤ ਸਾਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ, the way they speak, and ਤੁਹਾਨੂੰ ਉਹ ਨਹੀਂ ਚੰਗਾ ਲੱਗਦਾ ਸਿਸਟਮ ਨੂੰ। ਬਟ ਹਾਂ, ਕਿਸੇ ਵਿਅਕਤੀ ਵਿਸ਼ੇਸ਼ ਨਾਲ ਅਗਰ ਜ਼ਿਆਦਤੀ ਹੋਏਗੀ, ਅਗਰ ਕੋਈ ਵੀ ਇਨਸਾਨ ਹੈ, ਮੇਰਾ ਖਿਆਲ ਮੇਰਾ ਫਰਜ਼ ਬਣਦਾ ਕਿ ਅਗਰ ਜ਼ਿਆਦਤੀ ਕਿਸੇ ਨਾਲ ਹੁੰਦੀ ਹੈ ਤਾਂ ਸਾਡਾ ਫਰਜ਼ ਬਣਦਾ ਕਿ ਉਹਦੇ ਹੱਕ ਦੇ ਵਿੱਚ ਬੋਲਣ ਦਾ।
ਸਾਡੇ ਵਿਊਅਰਸ ਨੂੰ ਕੀ ਦੱਸਣਾ ਚਾਹੋਗੇ 2024 ਦੇ ਚੁਣਾਵ ਵਿੱਚ ਕਿ ਕਿਸ ਤਰ੍ਹਾਂ ਕਾਂਗਰਸ ਅਪਰੋਚ ਕਰ ਰਹੀ ਹੈ ਉਹਨਾਂ ਨੂੰ?
ਦੇਖੋ, ਮੈਨੂੰ ਕਾਂਗਰਸ ਕਿੱਦਾਂ ਅਪਰੋਚ ਕਰ ਰਹੀ ਹੈ? ਕਾਂਗਰਸ ਅਸੀਂ ਬਹੁਤ ਡਾਊਨ ਦਾ ਲਾਈਨ ਜਾ ਕੇ ਲੋਕਾਂ ਨੂੰ ਇੱਕ ਵਿਜ਼ਨ ਦੇਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੇ ਬਾਰੇ ਆ ਸੋਚਦੇ ਹਾਂ। ਪੰਜਾਬ ਦੇ ਵਾਸਤੇ ਇੱਕ ਮੇਰੇ ਖਿਆਲ ਰੋਡ ਮੈਪ ਹੋਣਾ ਚਾਹੀਦਾ ਹੈ। ਪੋਲੀਟੀਕਲ ਲੋਕਾਂ ਨੇ ਬਹੁਤ ਸਾਰੀਆਂ ਐਸੀਆਂ ਕਹਾਣੀਆਂ, ਗੱਲਾਂ ਸੁਣਾ ਕੇ ਲੋਕਾਂ ਨੂੰ, ਮੇਰਾ ਖਿਆਲ ਲੋਕਾਂ ਦਾ ਇਤਬਾਰ ਖਤਮ ਹੋ ਗਿਆ ਕਿ ਇਹ ਪੋਲੀਟੀਕਲ ਲੋਕ ਬਹੁਤ ਸਾਰੇ ਵਾਅਦੇ ਕਰਦੇ ਨੇ, ਟੂ ਮੱਚ ਪ੍ਰੋਮਿਸਸ, ਤੇ ਫਿਰ ਕੋਈ ਪੂਰਾ ਨਹੀਂ ਕਰਦੇ। ਪਰ ਅਸੀਂ ਕੋਸ਼ਿਸ਼ ਕਰਾਂਗੇ ਕਾਂਗਰਸ ਪਾਰਟੀ ਕਿ ਜੋ ਅਸੀਂ ਕਹੀਏ ਉਹ ਕਰੀਏ ਔਰ ਇੱਕ ਵਿਜ਼ਨ, ਇੱਕ ਰੋਡ ਮੈਪ 2024 ਦੀਆਂ ਚੋਣਾਂ ਵਾਸਤੇ, ਯੰਗਸਟਰ ਵਾਸਤੇ ਤੇ ਪੰਜਾਬ ਦੇ ਲੋਕਾਂ ਵਾਸਤੇ ਕਿ ਕਿੱਦਾਂ ਅਸੀਂ ਪੰਜਾਬ ਦੀ ਇਕਨੋਮੀ ਨੂੰ ਸੁਧਾਰ ਸਕਦੇ ਹਾਂ, ਪੰਜਾਬ ਦੇ ਯੂਥ ਵਾਸਤੇ ਅਸੀਂ ਕੀ ਕਰਾਂਗੇ ਤੇ ਪੰਜਾਬ ਦੇ ਲਈ ਨਵਾਂ ਕੀ ਲੈ ਕੇ ਆਵਾਂਗੇ। ਇਹ ਸਾਰੀਆਂ ਚੀਜ਼ਾਂ ਦੇ ਨਾਲ ਅਸੀਂ ਪੰਜਾਬ ਦੇ ਲੋਕਾਂ ਕੋਲੇ ਜਾਵਾਂਗੇ ਔਰ ਵਿਜ਼ਨ ਡਾਕੂਮੈਂਟ ਲੈ ਕੇ। ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ ਉਹ ਪਸੰਦ ਆਏਗਾ ਤੇ ਫਿਰ they will feel ਕਿ ਇਹੀ ਸਹੀ ਪਾਰਟੀ ਹੈ ਜਿਹੜੀ ਕੋਈ ਸਾਡਾ ਸਮਾਧਾਨ ਕਰ ਸਕਦੀ ਹੈ।
ਤੇ ਵਿਜ਼ਨ ਡਾਕੂਮੈਂਟ ਆਏਗਾ, ਲੇਕਿਨ ਕਾਂਗਰਸ ਕਿਆ ਯੂਨਾਈਟਿਡ ਨਜ਼ਰ ਆਏਗੀ, ਇਹ ਸਭ ਦੇਖਣ ਵਾਲੀ ਗੱਲ ਹੋਏਗੀ। ਕੈਮਰਾ ਪਰਸਨ ਗੁੰਜੀਤ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak.
ਕੀ ਹੋਇਆ?